ਡੀਐਸਪੀ ਸਾਹਿਬ, ਜਾਣਕਾਰੀ ਦਿਓ, ਨਸ਼ਾ ਤਸਕਰ ਫੜੇ ਆ, ਕਿੱਥੋਂ ਫੜੇ ਆ ਤੇ ਕਿੱਥੋਂ ਲੈ ਕੇ ਆਏ ਸੀ ਸਮਾਨ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੀ ਤਸਕਰੀ ਤੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਜੋ ਮੁਹਿੰਮ ਚਲਾਈ ਹੈ, ਉਸ ਦੇ ਤਹਿਤ ਸਾਡੇ Moga ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਅਜੇ ਗਾਂਧੀ ਆਈਪੀਐਸ, ਉਹਨਾਂ ਦੀ ਰਹਿਨੁਮਾਈ ਹੇਠ ਕੱਲ੍ਹ ਅਸੀਂ ਇੱਕ ਚਲਾਇਆ ਸੀਗਾ ਪਹਿਲਾਂ ਕਾਸੋ, ਤੇ ਫਿਰ ਉਸ ਤੋਂ ਬਾਅਦ ਇੱਕ ਸੀਆਈਏ ਟੀਮ ਨੂੰ ਇਨਫੋਰਮੇਸ਼ਨ ਮਿਲੀ ਕਿਸੇ ਮੁਖਬਰ ਖਾਸ ਤੋਂ ਕਿ ਤਿੰਨ ਵਿਅਕਤੀ ਰਣਜੀਤ ਸਿੰਘ ਵਾਸੀ ਬਾਬਾ ਜੀਵਨ ਸਿੰਘ ਨਗਰ ਕੋਟ ਕੋਟਕਪੂਰਾ ਤੇ ਹਰਪ੍ਰੀਤ ਸਿੰਘ ਜਿਹੜਾ ਬੁਰਜ ਜਵਾਹਰ ਸਿੰਘ ਵਾਲੇ ਦਾ ਤੇ ਬਲਜੀਤ ਸਿੰਘ ਦੇਵੀ ਵਾਲਾ, ਇਹ ਤਿੰਨੇ ਜਾਣੇ ਰਣਜੀਤ, ਹਰਪ੍ਰੀਤ ਤੇ ਬਲਜੀਤ ਆਪਣੀ ਆਰਟਿਗਾ ਜੋ ਇਹ ਕਿਰਾਏ ਤੇ ਲੈ ਕੇ ਹਰਪ੍ਰੀਤ ਸਿੰਘ ਚਲਾਉਂਦਾ, ਜਿਹਦਾ ਮਾਲਕ ਸੁਖਵਿੰਦਰ ਸਿੰਘ ਹੈ, ਜਿਹੜਾ ਬੰਬੀਹਾ ਭਾਈ ਵਿਖੇ Harpreet sorry Sidhu tour travels ਚਲਾਉਂਦਾ, ਉਸ ਤੋਂ ਉਹ ਕਿਰਾਏ ਦੀ ਗੱਡੀ ਸਮੇਤ ਇਹ ਤਿੰਨੋਂ ਵਿਅਕਤੀ ਕੱਲ੍ਹ ਮੁਖਬਰ ਦੇ ਅਨੁਸਾਰ ਉਹ Moga ਜਿਹੜਾ ਫਿਰੋਜ਼ਪੁਰ ਰੋਡ ਹੈ, ਇਸ ਰੋਡ ਦੇ ਉੱਤੇ ਜੋਗੇ ਵਾਲਾ ਪਿੰਡ ਪੈਂਦਾ, ਉਸ ਪਿੰਡ ਦੇ ਜਿਹੜੀ ਸ਼ਮਸ਼ਾਨ ਘਾਟ ਦੇ ਵਿੱਚ ਖੜ੍ਹੇ ਆ ਤੇ ਤਿੰਨੇ ਹੈਰੋਇਨ ਵੇਚਣ ਦਾ ਧੰਦਾ ਕਰਦੇ ਆ। ਤੇ ਮੁਖਬਰ ਮੁਤਾਬਕ ਜੇ ਰੇਡ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਉਹਨਾਂ ਕੋਲੋਂ ਹੈਰੋਇਨ ਮਿਲ ਸਕਦੀ ਹੈ, ਜਿਹਦੇ ਆਧਾਰ ਤੇ ਪਹਿਲਾਂ ਤਾਂ ਇਹਨਾਂ ਤੇ ਮੁਕੱਦਮਾ ਦਰਜ ਕੀਤਾ, ਮੁਕੱਦਮਾ ਨੰਬਰ ਅੱਠ ਮਿਤੀ ਇੱਕੀ ਇੱਕ ਪੱਚੀ ਅਧੀਨ ਧਾਰਾ ਇੱਕੀ ਐਨਡੀਪੀਐਸ ਐਕਟ ਥਾਣਾ ਸਦਰ Moga ਵਿਖੇ। ਤੇ ਉਸ ਤੋਂ ਬਾਅਦ ਰੇਡ ਕੰਡਕਟ ਕੀਤਾ ਗਿਆ। ਰੇਡ ਦੌਰਾਨ ਉਕਤ ਵਿਅਕਤੀ ਜੋਗੇ ਵਾਲਾ ਪਿੰਡ ਦੇ ਸਿਵਿਆਂ 'ਚ ਆਪਣੀ ਗੱਡੀ ਜਿਹੜੀ ਅਰਟਿਗਾ ਆ ਉਹਦੇ ਉੱਤੇ ਸਵਾਰ ਮਿਲੇ। ਜਦੋਂ ਇਹਨਾਂ ਨੂੰ ਅਰੈਸਟ ਕੀਤਾ ਤਾਂ ਇਹਨਾਂ ਕੋਲੋਂ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਰਹੇ ਹਾਂ। ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਡਿਟੇਲ ਜਾਣਕਾਰੀ ਲਵਾਂਗੇ ਵੀ ਇਹ ਕਿੱਥੋਂ ਲਿਆਉਂਦੇ ਆ ਤੇ ਕਿੱਥੇ ਕਿੱਥੇ ਵੇਚਦੇ ਆ।
ਡੀਐਸਪੀ ਸਾਹਿਬ, ਅਹ ਜਿਹੜਾ ਸਿੱਧੂ ਟੂਰ ਐਂਡ ਟਰੈਵਲ ਦਾ ਮਾਲਕ ਹੈ ਸੁਖਵਿੰਦਰ ਸਿੰਘ ਉਹਦੀ ਗੱਡੀ ਜਿਹੜੀ ਹੈ ਹਰਪ੍ਰੀਤ ਸਿੰਘ ਚਲਾਉਂਦਾ ਵਾ, ਉਹ ਗੱਡੀ ਦਾ ਡਰਾਈਵਰ ਹੈ।
ਜੀ, ਜੀ।
ਇਹ ਕਿੰਨੀ ਦੇਰ ਤੋਂ ਡਰਾਈਵਰ ਲੱਗਿਆ ਹੋਇਆ ਹੈ?
ਇਹ ਇਹਨੇ ਥੋੜਾ ਚਿਰ ਹੀ ਹੋਇਆ ਇਹਨੂੰ ਇਹ ਗੱਡੀ ਚਲਾਉਂਦੇ ਨੂੰ।
ਤੇ ਤਿੰਨਾਂ ਨੌਜਵਾਨਾਂ ਦੀ ਉਮਰ ਕਿੰਨੀ ਕੁ ਹੋਊਗੀ?
ਇਹ ਐਵਰੇਜ ਪੱਚੀ ਦੇ ਅਪਰੋਕਸ ਹੈ, ਕੋਈ ਛੋਟਾ ਕੋਈ ਵੱਡਾ।
ਡੀਐਸਪੀ ਸਾਹਿਬ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਹੈ ਜਾਂ ਪਹਿਲੀ ਵਾਰੀ ਇਹ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਬਾਕੀ ਅਸੀਂ ਡਿਟੇਲ ਦੇ ਵਿੱਚ ਜਿਹੜੀ ਤਫਤੀਸ਼ ਕਰਾਂਗੇ, ਜੇ ਉਹਨਾਂ ਥਾਣੇ ਤੋਂ ਵੀ ਲਿਖਤੀ ਲਵਾਂਗੇ, ਅਗਰ ਕੋਈ ਹੋਈ ਇਹੋ ਜਿਹੀ ਗੱਲ ਤਾਂ ਤੁਹਾਡੇ ਜ਼ਰੂਰ ਤੁਹਾਡੇ ਨੋਟਿਸ 'ਚ ਲਿਆ ਦਿਆਂਗੇ।
ਕਿੱਥੋਂ ਲੈ ਕੇ ਆਏ ਸੀ, ਕਿਹਨੂੰ ਦੇਣੀ ਸੀ?
ਇਹ ਹੁਣ ਇੰਟਰੋਗੇਸ਼ਨ ਤੇ ਬਾਅਦ ਪਤਾ ਲੱਗੂਗਾ ਵੀ ਕੀ ਸਾਰਾ ਕੀ ਹੈ, ਪ੍ਰੋਸੈਸ ਕੀ ਹੈ ਇਹਨਾਂ ਦਾ।
ਤੇ ਰਿਮਾਂਡ ਕਿੰਨੇ ਦਿਨ ਦਾ ਲੈ ਲਿਆ?
ਹਾਂਜੀ, ਰਿਮਾਂਡ ਕੋਰਟ 'ਚ ਪੇਸ਼ ਕਰਨ ਗਏ ਹੋਏ ਆ।
ਰਿਮਾਂਡ ਤੇ ਆਪਸ ਵਿੱਚ ਇਹਨਾਂ ਲਿੰਕ ਵੀ ਬਣੇ ਜੀ?
ਇਹ ਤਿੰਨੇ ਪੁਰਾਣੇ ਇੱਕ ਦੂਜੇ ਨੂੰ ਜਾਣਦੇ ਆ, ਤਿੰਨੇ ਫਰੀਦਕੋਟ ਜ਼ਿਲ੍ਹੇ ਨਾਲ ਬਿਲੋਂਗ ਕਰਦੇ, ਇਹਨਾਂ ਦੇ ਪਿੰਡ ਨੇੜੇ ਨੇੜੇ ਆ ਤੇ ਇਹ ਇੱਕ ਦੂਜੇ ਨੂੰ ਪਹਿਲਾਂ ਤੋਂ ਜਾਣਦੇ ਆ।
ਤੁਹਾਡੇ ਵੱਲੋਂ ਜਿਹੜੀ ਚੀਜ਼ ਫੜੀ ਗਈ ਹੈ, ਕਿਸ ਚੀਜ਼ ਦੇ ਵਿੱਚ ਲੈ ਇਹਨੂੰ ਲੈ ਕੇ ਜਾਂਦੇ ਸੀ ਤੇ ਕਿਸ ਜਗ੍ਹਾ ਤੇ?
ਹੈਰੋਇਨ ਸੀ ਇਹਨਾਂ ਦੇ ਕੋਲ ਜਿਹੜੀ ਸੀਗੀ, ਜਿਹੜੀ ਇਹਨਾਂ ਤੋਂ ਅੱਧਾ ਕਿਲੋ ਪੰਜ ਸੌ ਗ੍ਰਾਮ।
ਇਹ ਗੱਡੀ 'ਚ ਕਿੱਥੇ ਲੁਕੋ ਕੇ ਰੱਖੀ ਹੋਈ ਸੀ?
ਇਹਨਾਂ ਦੇ ਕੋਲ ਹੀ ਸੀ।
ਫਰਦਰ ਹੁਣ ਕੀ ਐਕਸ਼ਨ ਲਿੱਤਾ ਜਾ ਰਿਹਾ?
ਫਰਦਰ ਇਹਨਾਂ ਤੋਂ ਅਸੀਂ ਡਿਟੇਲ 'ਚ ਪੁੱਛਾਂਗੇ ਵੀ ਇਹ ਫਰੀਦਕੋਟ ਜ਼ਿਲ੍ਹੇ ਨਾਲ ਤਿੰਨੇ ਬਿਲੋਂਗ ਕਰਦੇ ਆ ਤੇ ਸਾਡੇ ਮੋਗੇ ਜ਼ਿਲ੍ਹੇ 'ਚ ਜਿਹੜਾ ਇਹ ਆਏ ਆ ਤਾਂ ਪਹਿਲਾਂ ਵੀ ਆ ਕੇ ਵੇਚਦੇ ਰਹੇ ਆ ਤੇ ਅੱਜ ਜਿਹੜੀ ਕੱਲ੍ਹ ਜਿਹੜੀ ਕਿੱਥੇ ਵੇਚਣੀ ਸੀ, ਇਸ ਤੋਂ ਇਲਾਵਾ ਇਹ ਹੋਰ ਕਿਹੜੀ ਕਿਹੜੀ ਜਗ੍ਹਾ ਤੋਂ ਲੈਂਦੇ ਜਾਂ ਵੇਚਦੇ ਆ, ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕਸ ਜਿਹੜੇ ਉਹ ਸਾਰੇ ਟਟੋਲਾਂਗੇ। ਇਸ ਤੋਂ ਇਲਾਵਾ ਅਸੀਂ ਕੱਲ੍ਹ ਸਵੇਰੇ ਇੱਕ ਕਾਸੋ ਆਪਰੇਸ਼ਨ ਕੀਤਾ ਕੰਡਕਟ ਜ਼ਿਲ੍ਹੇ 'ਚ, ਜਿਹਦੇ 'ਚ ਤਹਿਤ ਜਿਹੜਾ Moga ਦਾ ਸਿਟੀ ਵਨ ਥਾਣਾ ਹੈ, ਉੱਥੋਂ ਅਸੀਂ ਉਹਨਾਂ ਨੇ ਐਮਪੀ ਬਸਤੀ ਤੇ ਆਪਣਾ।